ਅਗਲੇ ਸਵੇਰ ਜਦੋਂ ਦਿਨ ਸੀ ਚੜੇ, ਵਾਕ ਸੁਣੋ ਸ਼ਹਿਰ ਦੇ, ਚਾਰੇ ਹੀ ਚਫੇਰੇ ਪਹਿਰੇਕਾਰ ਤੇ ਖੜੇ ਸੀ ਉਹ ਦਲ ਸ਼ਹਿਰ ਦੇ।
ਓ ਜੀ ਆਵੇ ਕੋਈ ਸਿੰਘ ਸੀਸ ਦੇਵੇ ਕੱਟ ਜੀ, ਮਾਰ ਤਲਵਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਅਗਲੇ ਸਵੇਰ ਜਦੋਂ ਦਿਨ ਸੀ ਚੜੇ, ਵਾਕ ਸੁਣੋ ਸ਼ਹਿਰ ਦੇ, ਚਾਰੇ ਹੀ ਚਫੇਰੇ ਪਹਿਰੇਕਾਰ ਤੇ ਖੜੇ ਸੀ ਉਹ ਦਲ ਸ਼ਹਿਰ ਦੇ।
ਓ ਜੀ ਆਵੇ ਕੋਈ ਸਿੰਘ ਸੀਸ ਦੇਵੇ ਕੱਟ ਜੀ, ਮਾਰ ਤਲਵਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਉਸੇ ਵੇਲੇ ਤਿਆਰਾ ਫੌਜਾਂ ਨੇ ਵਜਾ ਲਿਆ ਮੂੰਦਣ ਲਈ ਤਾਰ ਨੂੰ, ਆਪ ਮੰਜਾ ਵਿੱਚ ਮੰਦਰ ਦੇ ਢਾਲਿਆ, ਅੱਗੇ ਸੁਣੋ ਹਾਲ ਨੂੰ।
ਓ ਜੀ ਵੇਸਵਾ ਮਗਾਲੀ ਏ ਮਸੇ ਨੇ ਝੱਟ ਜੀ, ਭੇਜ ਚੌਂਕੀਦਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਚੌਥੇ ਪਾਤਸ਼ਾਹ ਰਾਮਦਾਸ ਜੋ ਗੁਰੂ, ਚੌਥੇ ਪਾਤਸ਼ਾਹ ਜੀ ਰਾਮਦਾਸ ਜੋ ਗੁਰੂ, ਉਹਨਾਂ ਦਾ ਮੰਦਰ ਸੀ, ਵੇਸਵਾ ਦਾ ਨਾਚ ਉੱਥੇ ਕਰਤਾ ਸ਼ੁਰੂ ਉਸੇ ਦੇ ਅੰਦਰ ਸੀ।
ਓ ਜੀ ਦੇਖਣੇ ਨੂੰ ਲੋਕ ਆਉਂਦੇ ਝਟਾ ਪੱਟ ਜੀ, ਜੋ ਜੋ ਲੱਗੇ ਸਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਵਿੱਚ ਦਰਬਾਰ ਦੇ ਕੜਾਈਆਂ ਚਾੜ ਕੇ ਰਿੰਨ ਦੇ ਕਬਾਬ ਨੂੰ, ਉਹ ਰਿੰਨ ਦੇ ਕਬਾਬ ਨੂੰ ਭੁੰਨ ਭੁੰਨ ਖਾਂਦੇ, ਸੈਂਖੀਆਂ ਨੂੰ ਰਾੜ ਕੇ ਪੀਂਦੇ ਨੇ ਸ਼ਰਾਬ ਨੂੰ।
ਓ ਜੀ ਮੰਦਰ 'ਚ ਬਹਿ ਕੇ ਬੋਤਲਾਂ ਨੂੰ ਪੱਟ ਜੀ, ਕੀਤਾ ਨਾ ਵਿਚਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਮੁੱਕੇ ਜੇ ਸ਼ਰਾਬ ਲਿਖ ਦਿੰਦਾ, ਰੁੱਕੇ ਨੂੰ ਠੇਕੇ ਵੱਲ ਤੋਰਦਾ, ਗੁਰੂ ਦੇ ਮੰਦਰ ਵਿੱਚ ਪੀਂਦਾ ਹੁੱਕੇ ਨੂੰ ਕੰਮ ਕਰੇ ਜ਼ੋਰ ਦਾ।
ਓ ਜੀ ਖਿੱਚਦਾ ਕੁੱਟਾਂ ਨੂੰ ਬੈਠਾ ਕੱਟਾ ਕੱਟ ਜੀ, ਸੁੱਟਦਾ ਖੰਗਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਰੋਬਿਆ ਬਲਾਕਾ ਸਿੰਘ ਤਾਹਾਂ ਮਾਰ ਕੇ, ਰੋਬਿਆ ਬਲਾਕਾ ਸਿੰਘ ਤਾਹਾਂ ਮਾਰ ਕੇ ਉਸੇ ਵੇਲੇ ਨੱਸਦਾ, ਜਾਏ ਕੇ ਸਿੰਘਾਂ ਚ ਪਾਵਦਾ ਪੁਚਾਲ ਜੀ, ਸਾਰਾ ਭੇਦ ਦੱਸਦਾ।
ਓ ਜੀ ਮੱਚ ਗਿਆ ਬਦਨ ਮੇਰਾ ਲਟਾ ਲੱਟ ਜੀ, ਮੱਚ ਗਿਆ ਬਦਨ ਮੇਰਾ ਲਟਾ ਲੱਟ ਜੀ, ਕਰ ਲੋ ਵਿਚਾਰ ਨੂੰ। ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।
ਇਹ ਜੀ ਰੋਬਿਆ ਬਲਾਕਾ ਸਿੰਘ ਤਾਹਾਂ ਮਾਰ ਕੇ, ਵੇ ਕੀ ਜਿਉ ਕੇ ਕਰਨਾ, ਰੋਬਿਆ ਬਲਾਕਾ ਸਿੰਘ ਤਾਹਾਂ ਮਾਰ ਕੇ ਕੀ ਜਿਉ ਕੇ ਕਰਨਾ, ਗੁਰੂ ਦੇ ਮੰਦਰ ਵਿੱਚ ਪੀਂਦਾ ਹੁੱਕੇ ਨੂੰ ਓਏ ਤੋਂ ਚੰਗਾ ਮਰਨਾ।
ਓ ਜੀ ਵੀਰ ਬੱਲਾ ਸ਼ਹਿਰੀ ਤੂੰ ਅੱਗੇ ਦੀ ਰੱਟ ਜੀ, ਧਿਆ ਕੇ ਕਰ ਤਾਰ ਨੂੰ, ਧਿਆ ਕੇ ਕਰ ਤਾਰ ਨੂੰ।
ਆਕੇ ਕਰਤਾਰ ਨੂੰ ਤਮਾਮੇ ਉਹਦੇ ਝਟਾ ਪੱਟ।
ਮੋਮਨ ਤਮਾਮ ਆਉਂਦੇ ਝਟਾ ਪੱਟ ਜੀ, ਤੁਰੇ ਦਰਬਾਰ ਨੂੰ।